ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਤੇ ਇੱਕ ਤੁਹਾਨੂੰ ਪੂਰੇ ਚੰਗੇ ਰਿਕਾਰਡ ਵਾਲੀ ਇੱਕ ਤੁਹਾਨੂੰ ਆਹ ਵਾਲੀ ਵੈੜ ਤੁਹਾਨੂੰ ਦਿਖਾਉਣੀ ਆ, ਬੱਚੇ ਤੋਂ ਬਿਨਾਂ ਵਾ ਜਿਹੜੀ ਹੈ। ਤੇ ਹੁਣ ਵੀ ਇਹਦੇ ਕੋਲ ਨਾਰਮਲ ਸੱਜਰਾਂ ਗਾਵਾਂ ਨਾਲੋਂ ਦੁੱਧ ਜ਼ਿਆਦਾ ਹੀ ਆ ਜਿਹੜਾ, ਤੇ ਪੂਰੇ ਚੰਗੇ ਰਿਕਾਰਡ ਵਾਲੀ ਆ, ਪੂਰੇ ਵੱਡੇ ਕੱਦ ਕਾਠ ਵਾਲੀ, ਫਾਰਮ ਵਾਲੀ ਚੰਗੀ ਵੈੜ ਆ ਜਿਹੜੀ। ਤੇ ਤਿੰਨ ਤੁਹਾਨੂੰ ਜਰਸੀਆਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਬਹੁਤ ਕਿਰਪਾ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਅੱਜ ਫਿਰ ਚਾਰ ਤੇ ਤੇ ਇੱਕ ਦੂਜੀ ਐਚ ਐਫ ਹੈ ਨਾ।
ਹਾਂਜੀ, ਤਿੰਨ ਜਰਸੀਆਂ ਜੀ, ਇੱਕ ਉਹ ਜੀ ਗੱਡੀ। ਹਾਂਜੀ, ਨਾਮ ਹਰਿੰਦਰ ਸਿੰਘ ਜੀ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਇੱਕ ਵਾਰੀ। ਠੀਕ ਹੈ। ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ। ਠੀਕ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਚੁਰਾਨਵੇਂ ਸੱਤ ਪਚਾਸੀ ਛਿਆਨਵੇਂ ਦੋ ਤੇਤੀ।
ਹਾਂਜੀ, ਠੀਕ ਹੈ। ਤੇ ਹੁਣ ਬਾਕੀ ਅੱਗੇ ਸਾਰਾ ਆਪਾਂ ਨੂੰ ਛੋਟੇ ਵੀਰ ਨੇ ਦੱਸਣਾ ਵਾ, ਸਾਰੀ ਜ਼ਿੰਮੇਵਾਰੀ ਇਹਦੀ ਆ।
ਹਾਂਜੀ, ਹਾਂਜੀ ਹਾਂਜੀ।
ਬਾਕੀ
ਇੱਥੋਂ ਕਰ ਲਓ ਤੁਸੀਂ, ਇੱਥੇ ਫੜੋ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਇਹ ਗੱਭਣ ਆ।
ਠੰਡੀ।
ਹਾਂਜੀ, ਗੱਬਣ।
ਹਾਂਜੀ ਬੱਬਾ।
ਕਿੰਨਾ ਕੁ ਖੜਦੀ ਟਾਈਮ ਹੈ?
ਇਹ ਦਸ ਦਿਨ ਲੈ ਜਾਣੇ ਵਧੀਆ।
ਅੱਛਾ, ਦਸ ਦਿਨ ਲੈ ਜਾਊਗੀ।
ਹਾਂਜੀ, ਖੁੱਲੇ। ਹਾਂਜੀ, ਹਾਂ, ਖੋਲ।
ਠੀਕ ਹੈ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਘਰ ਵਾਲੇ ਦੇ ਬੰਦੇ ਆਂਦੇ ਚੌਦਾਂ ਪੰਦਰਾਂ ਕਿਲੋ ਦੇ, ਤੁਸੀਂ ਬਾਰਾਂ ਕਿਲੋ ਦੇਣਾ ਤੁਸੀਂ।
ਅੱਛਾ, ਠੀਕ ਹੈ।
ਆਹ ਬਾਰਾਂ ਦੇ ਆਰਾਮ ਨਾਲ ਦੇ ਜਾਈ। ਹਾਂ, ਥੋੜੀ ਲਿੱਸੀ ਹੈ, ਬੈੜ ਉੱਪਰ ਚੰਗੀ ਹੈ।
ਤੋਰ ਦਿਓ ਇੱਕ ਵਾਰੀ ਨੂੰ। ਬਾਕੀ ਜਦੋਂ ਵੀ ਆਈਦਾ ਵਾ, ਪਸ਼ੂ ਚੰਗੇ ਹੁੰਦੇ ਆ ਵੀਰ ਜੀ ਉਹਨਾਂ ਕੋਲ, ਤੇ ਪਸ਼ੂਆਂ ਦੀ ਸਾਰੀ ਜ਼ਿੰਮੇਵਾਰੀ ਆ ਜਿਹੜੀ ਛੋਟੇ ਵੀਰ ਦੀ ਆ, ਜਿਹੜੀ ਇਹਨੇ ਸਾਰੀ ਸਾਂਭ ਸੰਭਾਲ ਕਰਨੀ ਆ। ਤੇ ਬਾਹਰੋਂ ਵੀ ਆਪ ਹੀ ਖਰੀਦਦਾ ਤੇ ਆਪ ਹੀ ਗਾੜੀ ਵੇਚਣੇ, ਫੋਨ ਤੇ ਸਾਰੇ ਸੌਦੇ ਇਹਨੇ ਕਰਨੇ ਤੁਹਾਡੇ ਨਾਲ।
ਲਓ,
ਆਪਣੇ ਸਮਰ ਵੀਰ ਆ ਮੁੰਡੇ ਦਾ ਨਾਮ। ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਇਹਦਾ ਰੱਖਦੀ ਛੱਤੀ ਹਜ਼ਾਰ ਕਰ ਦੇਗੇ,
ਛੱਤੀ ਹਜ਼ਾਰ ਵਿੱਚੋਂ ਕਰਨਾ ਕੋਈ ਕਿੰਨੀ?
ਦੋ ਹਜ਼ਾਰ ਛੋੜ ਕਰ ਦਈਏ, ਚੌਂਤੀ ਹਜ਼ਾਰ ਦੀ, ਦੋ ਹਜ਼ਾਰ ਛੱਡ ਦਈਏ।
ਅੱਛਾ, ਦੋ ਹਜ਼ਾਰ ਛੱਡ ਦੋਗੇ ਤੇ
ਹਾਂ, ਹੋਰ ਪੰਜ ਸੌ ਛੱਡ ਦਾਂਗੇ,
ਪੰਜ ਸੌ ਪੰਜ ਸੌ ਹੋਰ ਛੱਡ ਦਾਂਗੇ।
ਅੱਛਾ, ਤੇਤੀ
ਹਾਂਜੀ।
ਸਾਢੇ ਤੇਤੀ, ਪੂਰੇ ਤੇਤੀ ਦੀ ਹੋ ਗਈ।
ਹਜ਼ਾਰ ਦੀ ਹੋ ਗਈ ਫਿਰ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਆਹ ਵੇਖੋ, ਦੁੱਧ ਇਹ ਕਰ ਜੂਗੀ ਵੀਹ ਪਲੱਸ ਆਰਾਮ ਨਾਲ ਦੇ ਜੇਗੀ। ਅਜੇ ਦਿਨ
ਅੱਛਾ, ਕਰ ਜੋ ਵੀਹ ਲੀਟਰ।
ਫਾਰਮ ਚੋਂ ਵੈੜ ਲਈ ਜੇ,
ਪੰਦਰਾਂ
ਹਾਂਜੀ।
ਫਾਰਮ ਚੋਂ ਲਈ ਜੇ ਵੈੜ।
ਅੱਛਾ
ਪੰਦਰਾਂ ਦਿਨ ਖੜਦੀ ਹੈ ਖੁੱਲੇ ਆ, ਵੇਖੋ।
ਪੰਦਰਾਂ ਦਿਨ ਖੜਨੇ ਹਲੇ।
ਹਾਂ ਹਾਂ,
ਅੱਛਾ, ਪੰਦਰਾਂ ਦਿਨ ਅਜੇ ਖੜਦੀ ਆ।
ਹਾਂਜੀ।
ਪੰਦਰਾਂ ਦਿਨ ਖੜਦੀ ਜੀ।
ਤੋਰੋ ਇੱਕ ਵਾਰੀ ਨੂੰ।
ਹਾਂ, ਖੋਲੀ। ਪਹਿਲੇ ਸੂਏ ਵੀਹ ਕਿਲੋ ਦਿੱਤਾ ਜੀ।
ਠੀਕ ਆ।
ਹਾਂ, ਚਾਰ ਕਾ ਦੂਜਾ ਪਿਆ ਜੀ।
ਹਾਂ, ਦੇ ਸਕਦੇ ਪੰਜਾਬ ਵਾਲੀ ਜਰਸੀ ਆ ਤੇ ਚੰਗੀ ਜਰਸੀ ਆ ਜਿਹੜੀ।
ਹਾਂਜੀ, ਚੱਲ ਚੱਲ ਛੱਡ ਕਰ
ਲੈ ਜਾ,
ਮੈਂ ਗਾਇਆ ਚੁੱਕ ਕੇ ਰੱਖਿਆ ਕਰਨਾ।
ਥੋੜਾ ਸਿੱਧੀ ਤੋਰ ਦੋ ਉਧਰ ਨੂੰ।
ਆ ਤਾਂ ਲੰਮੀ ਤੋਰ ਲਾ।
ਆ ਜਾ, ਲੈ ਜਾ।
ਮੈਂ ਪਸੀਨੇ ਤੋਂ ਇੱਥੇ ਫੱਟੀ ਬਹਿ ਗਈ।
ਠੀਕ ਹੈ ਜੀ।
ਹਾਂਜੀ।
ਚੰਗੀ ਸੋਹਣੀ ਜਰਸੀ ਆ ਤੇ ਪੂਰੀ ਰਾਜੀ ਰੂਜੀ ਨਿੱਗਰ ਆ ਪੂਰੀ ਜਰਸੀਆਂ ਦੇ ਹਿਸਾਬ ਨਾਲ। ਦੇਣਾ ਜੇ ਸੂਣ ਚ ਖੜਦੀ ਆ।
ਕਿਦਾਂ ਕਰਦੀ ਹਰ ਫਿਰ।
ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ?
ਇਹਦਾ ਮੁੱਲ ਅਠਾਹਠ ਹਜ਼ਾਰ ਰੁਪਈਆ ਅੱਜ ਦਾ, ਤੇ ਜੇ
ਅਠਾਹਠ ਹਜ਼ਾਰ ਹੈ। ਅੱਛਾ,
ਤੇ ਤਿਆਰ ਹੋਈ ਤੇ
ਤਿਆਰੀ ਪੂਰੀ ਹੋ ਜੇ ਫਿਰ ਤੇ ਬਾਅਦ ਦੀ ਗੱਲ ਹੈ, ਤੇ ਹੁਣ ਇਹ ਪੈਂਹਠ ਹਜ਼ਾਰ ਦੀ ਦੇ ਦਈਏ।
ਠੀਕ ਹੈ, ਪੈਂਹਠ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਹੋਰ ਹਜ਼ਾਰ ਮਾ
ਵਿੱਚੋਂ ਕਰਨਾ ਕੋਈ ਛੋਟੇ ਵੀਰ ਮਾਨਤਾ ਹੋਰ?
ਹਜ਼ਾਰ ਹੋਰ ਕਰ ਦਿੰਨੇ,
ਹਜ਼ਾਰ ਕਰ ਦਾਂਗੇ।
ਅੱਛਾ, ਠੀਕ ਹੈ।
ਹਾਂ,
ਕਿੰਨੇ ਦੀ ਹੋ ਗਈ ਹੁਣ ਫਿਰ?
ਤਰੇਹਠ ਦੀ ਦੇ ਦਾਂਗੇ।
ਤਰੇਹਠ ਹਜ਼ਾਰ ਦੀ ਕਹਿੰਦੇ ਕਿ ਦੇ ਦਿਆਂਗੇ। ਠੀਕ ਹੈ। ਤੇ ਆ ਜਿਹੜੀ ਆ ਇਹ ਹੁਣੇ ਜਿਹੜੀ ਇਹ ਸੂਈ ਆ ਜਿਹੜੀ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਕੋਈ ਨੂੰ ਵੀਹ ਦਿਨਾਂ ਦਾ ਹੈਗਾ ਜੀ, ਬਿਲਕੁਲ ਵੀਹ ਦਿਨ ਹੋ ਗਏ।
ਅੱਛਾ, ਵੀਹ ਦਿਨ ਹੋ ਗਏ ਆ।
ਹਾਂ, ਵੀਹ ਦਿਨ ਹੋ ਗਏ।
ਤੇ ਦੁੱਧ ਕਿੰਨਾ ਤਿਆਰ ਹੈ? ਤੇ
ਬੱਚਾ ਕੋਈ ਵੇਖ ਲਿਆ ਆਪਣੀ ਸਮਝ ਨਾਲ, ਵੀਹ ਲਾ ਲੇ ਕੋਈ ਦੋ ਦਿਨ ਘੱਟ, ਮੈਂ ਨਾ ਬਿਲਕੁਲ ਧਾਰਾ ਮਰਵਾ ਕੇ
ਤੇ ਚਵਾ ਚੂ ਓਕੇ ਪੂਰਾ?
ਮੈਂ ਧਾਰਾ
ਕੋਈ।
ਦਿਖਾ ਦਈਏ ਚਵਾ। ਹਾਂ, ਦੇਖ ਸਕਦੇ ਜੀ।
ਹੋਰ ਹੋਰ
ਠੀਕ ਹੈ,
ਹਾਂਜੀ,
ਹੋਰ
ਤੋਰ ਦੋ। ਦੁੱਧ ਕਿੰਨਾ ਇਹਦੇ ਕੋਲ ਤਿਆਰ ਹੈ?
ਦੁੱਧ ਪੰਦਰਾਂ ਕਿਲੋ ਦੇ, ਚੌਦਾਂ ਦੀ ਗਰੰਟੀ ਪੱਕੀ ਜੀ।
ਤਿਆਰ ਬਿਲ- ਠੀਕ ਆ,
ਦੁੱਧ ਪੰਦਰਾਂ ਕਿਲੋ ਦੀ, ਪਰ ਚੌਦਾਂ ਦੀ ਗਰੰਟੀ ਹੈ।
ਠੀਕ ਹੈ। ਬਾਹਰੋਂ ਵੀ ਜਿਹੜੇ ਡੰਗਰ ਪਾਸ ਕਰਨੇ ਆ, ਆਪ ਹੀ ਇਹਨੇ ਛੋਟੇ ਵੀਰ ਨੇ ਕਰਨੇ ਆ, ਭਾਵੇਂ ਗੱਭਣ ਆ, ਆਪ ਹੀ ਪਾਸ ਕਰਕੇ ਬਾਹਰੋਂ ਲਿਆਉਣੀਆਂ ਵਾ। ਇਹ ਵੀ ਜਿਹੜਾ ਵਾ ਵਧੀਆ ਗੱਲ ਆ। ਇੱਕ ਚੌਦਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਬਿਲਕੁਲ ਤਿਆਰ ਦੱਸਦੇ ਆ। ਤੇ ਇਹਦਾ ਮੁੱਲ?
ਮੁੱਲ ਪੰਜਾਹ, ਹਾਂ ਨਾ ਪੰਤਾਲੀ, ਹਾਂ ਹੋਰ ਹਜ਼ਾਰ ਛੱਡ ਦਾਂ,
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ। ਠੀਕ ਆ।
ਪੰਜ ਸੌ ਹੋਰ ਛੱਡ,
ਸੋੜੀ
ਅੱਛਾ, ਪੰਜ ਸੌ ਹੋਰ ਛੱਡ ਦੋਗੇ।
ਹਾਂ ਛੋੜ ਹੀ ਹੁਣ ਦੱਸੋ
ਠੀਕ ਹੈ ਜੀ। ਇਹ ਕਿੰਨੇ ਦੀ ਹੋ ਗਈ ਫਿਰ? ਆਪ ਸਾਢੇ ਤਰਤਾਲੀ ਦੀ ਹੋ ਗਈ।
ਸਾਢੇ ਤਰਤਾਲੀ।
ਠੀਕ ਹੈ। ਤੇ ਹੁਣ ਇੱਕ ਆ ਆਪਣੇ ਕੋ
ਆ ਆ ਗਈ ਜੇ ਨਗੀਨਾ ਪੀਸ ਵੇਖੋ ਜੀ।
ਚੀਜ਼ ਜਿਹੜੀ ਆ
ਹਾਂ, ਇਹਨੂੰ ਹਰਪ੍ਰੀਤ ਜੀ, ਇਹਨੂੰ ਚਾਰ ਮਹੀਨੇ ਹੋ ਗਏ ਸੂਈ ਨੂੰ।
ਜਿਸ ਤਰ੍ਹਾਂ। ਅੱਛਾ, ਚਾਰ ਮਹੀਨੇ,
ਹਾਂਜੀ, ਦੁੱਧ ਚਾਲੀ ਕਿਲੋ ਦੇ ਦੀ ਰਹੀ ਇਹ ਵੀਰ ਜੀ ਨਾਲ ਚੋਇਆ ਵੀ, ਠੀਕ ਹੈ ਸੱਜਰ।
ਸੱਜਰ ਚਾਲੀ ਲੀਟਰ ਦੁੱਧ।
ਹਾਂ, ਹੁਣ ਇਹਨੂੰ ਟੀਕਾ ਵੀ ਗੜੀ ਭਰਾਈਤਾ ਜੇ, ਪੰਜੀ ਛੱਬੀ ਤਰੀਕ ਦਾ ਟੀਕਾ ਭਰਾਇਆ ਇਹਨੂੰ, ਤੇ ਕਿਸਮਤ ਕਿਸੇ ਦੀ ਨਿਕਲ ਆਏ ਕਿ ਨਿਕਲ ਆਏ।
ਅੱਛਾ ਅੱਛਾ,
ਦੁੱਧ ਹੁਣ ਇਸ ਟਾਈਮ ਅਠਾਰਾਂ ਕਿਲੋ ਤਿਆਰ ਜੇ, ਉਸ ਤਰ੍ਹਾਂ ਬਾਈ ਤੇਈ ਕਿਲੋ ਸੀ, ਪਰ ਥੋੜੀ ਘਟ ਗਈ ਆ, ਵੰਡ ਵੁੰਡ ਬੰਦ ਕੀ ਕਰਨ ਕਰਕੇ ਨਾ।
ਠੀਕ ਹੈ। ਅੱਛਾ, ਨਾਲੇ ਇਹ ਆ ਥੋੜੀ ਆਈ ਤੁਸੀਂ ਦੱਸਣ ਦੇ ਖੁੱਲੀ ਖੱਲੀ ਆ, ਤੇ ਨਾਲੇ ਪਿੱਛੇ ਚਾਰ ਚੂਰ ਤੇ ਆਈਆਂ ਹੁੰਦੀਆਂ ਇਹੋ ਜਿਹੀਆਂ ਗਾਵਾਂ।
ਹਾਂਜੀ ਹਾਂਜੀ, ਖੁੱਲੀ ਰਹਿੰਦੀ। ਹਾਂ ਹਾਂਜੀ, ਤੇ
ਤੇ ਬਾਕੀ ਇਹ ਆ ਕਿ ਕੱਦ ਕਾਠ ਪੱਖੋਂ ਜਿਹੜੀ ਪੂਰੀ ਜਿਸ ਤਰ੍ਹਾਂ ਬਰੀਡ ਜੇ ਕਿਸੇ ਨੇ ਘਰ ਦੀ ਤਿਆਰ ਕਰਨੀ ਆ, ਸ਼ੌਂਕ ਹੈ ਕਿਸੇ ਵੀ ਨੂੰ ਚੰਗੀ ਗਾਂ ਰੱਖਣ ਦਾ, ਤੋਰ ਦੋ ਇੱਕ ਵਾਰੀ ਇਹਨੂੰ,
ਹਾਂ ਪੂਰੀ ਫੁੱਲ। ਹਾਂਜੀ, ਫੜ।
ਜਵਾਬ
ਨਹੀਂ ਨਹੀਂ, ਰਹਿਣ ਦੇ,
ਚਵਾ ਦਿਖਾ ਦਿਓ, ਦਿਖਾਉਣਾ।
ਜਵਾਬ। ਹਾਂਜੀ, ਆ ਆ ਆ ਵੇਖ,
ਮਰਵਾ ਦਿੱਤਾ।
ਤੇ ਭਾਵੇਂ ਹੱਥ ਨਾਲ ਚੋਲੋ ਤੇ ਭਾਵੇਂ ਚੋਲੋ ਮਸ਼ੀਨ ਨਾਲ। ਹਾਂ, ਦੇਖ ਸਕਦੇ।
ਆ ਵੇਖ।
ਠੀਕ ਆ।
ਹਾਂਜੀ,
ਤੇ ਆਹ ਮਿਲਕ ਵੇਨ ਇਹਦੀ ਦੇਖ ਸਕਦੇ, ਜਿਸ ਤਰ੍ਹਾਂ ਪੈਪਾਂ ਹੀ ਲੱਗੀਆਂ ਪੂਰੀਆਂ, ਤੇ ਹਵਾਨਾ ਵੀ ਚੰਗਾ ਜਿਹੜਾ ਤਿਆਰ ਕੀਤਾ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਨਾੜਾਂ ਵੇਖੋ ਕਿੰਨੀਆਂ।
ਬਾਕੀ ਪੂਰੀ ਬਰੀਡ 'ਚ ਆ ਗਾਂ ਜਿਹੜੀ, ਪੂਰੀ ਫਾਰਮ ਵਾਲੀ ਗਾਂ ਵਾ। ਝੱਬੂ ਦਾ ਥੋੜਾ ਜਿਹਾ ਕਰਦੀ ਆ, ਝੱਬੂ ਦੀ ਆਦਤ ਨਹੀਂ, ਝੱਬੂ ਜਿਹੜਾ ਵੀਰ ਜੀ ਉਹਨਾਂ ਨੇ ਆਪ ਪਾਇਆ ਲਿਆ।
ਲੈ ਜਾਓ ਜੀ। ਬਾਕੀ ਜੇ ਕਿਸੇ ਨੇ ਗਾਂ ਵੀ ਚੰਗੇ ਬੱਚੇ ਲੈਣੇ ਆ, ਚੰਗੇ ਦੁੱਧ ਵਾਲੀ ਗਾਂ ਵਾ। ਹੁਣ ਮੌਕੇ ਤੇ ਜਿਹੜਾ ਇਹਦੇ ਕੋਲ ਅਠਾਰਾਂ ਲੀਟਰ ਤਿਆਰ ਦੱਸਦੇ, ਬਾਕੀ ਜੇ ਕੋਈ ਸਾਂਭ ਕਰ ਸਕਦਾ ਵਾ, ਚਾਰ ਚੂਰ ਜੇ ਕੋਈ ਪਾਵੇ ਤੇ ਦੁੱਧੋਂ ਵੱਧ ਵੀ ਸਕਦੀ ਹੈ।
ਛੋੜ। ਤੇ ਚੱਡਾ ਦਾ ਲਮਕਣਾ ਫਿਕਸ ਚੱਡਾ।
ਠੀਕ ਆ।
ਹਾਂਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੋਰੇ ਦਾ ਪਝੱਤਰ ਕਰ ਦਈਏ, ਪੰਜ ਲਾ ਦਈਏ ਪੂਰਾ, ਸੱਤਰ ਦੀ ਦੇ।
ਅੱਛਾ, ਸੱਤਰ ਹਜ਼ਾਰ ਦੀ।
ਹਾਂਜੀ, ਪੰਜ ਸੌ ਕਰ ਦੇਣੇ ਹੋਰ।
ਛੋਟੇ ਵੀਰ ਕਰਨਾ ਮਾਨਤਾ ਹੋਰ
ਹਜ਼ਾਰ ਹੋਰ ਛੱਡ ਦੇਣਾ।
ਹਜ਼ਾਰ ਹੀ ਛੱਡਣਾ ਹੋਰ?
ਚਲੋ ਠੀਕ,
ਕਿੰਨੇ ਦੀ ਹੋ ਗਈ ਇਹ ਹੁਣ?
ਇਹ ਸਾਢੇ ਇਕਹੱਤਰ।
ਠੀਕ, ਚਲੋ ਬਾਕੀ।
ਪੂਰੇ ਪੈਂਹਠ ਦੀ ਹੋ ਗਈ, ਛੱਡੋ ਖਾਣਾ ਕੰਮ ਨਿਬੇੜੋ ਆ।
ਅੱਛਾ, ਪੈਂਹਠ ਹਜ਼ਾਰ ਦੀ।
ਹਾਂ, ਸੌ ਰੁਪਏ ਛੋੜ ਹੋਣੀ ਜੀ ਹੁਣ।
ਪੈਂਹਠ ਹਜ਼ਾਰ ਦੀ ਪੂਰੀ। ਹਾਂ, ਹੁਣ ਤੇ ਛੋੜ ਹੀ ਜੇ ਹੁਣ।
ਠੀਕ ਹੈ, ਠੀਕ ਹੈ।
ਹਾਂ, ਬੱਚੀ ਤਾਂ ਦੋ ਲੱਖ ਦੀ, ਪਰ ਹੁਣ ਇਹ ਆ ਵੀ ਗਾੜੀ
ਕਿਉਂ ਮੱਛੀ ਚੰਗੀ ਆ, ਤੁਹਾਨੂੰ ਪਤਾ ਆ।
ਬਾਕੀ ਆ ਇਹ ਕਿ ਗਾਂ ਜਿੱਦਣ ਤਿਆਰ ਹੋਈ ਉਦੋਂ ਤੇ ਫਿਰ ਜਿਹੜੀ ਆ ਚੀਜ਼ ਅਲੱਗ ਹੀ ਤਿਆਰ ਹੋਣੀ ਆ।
ਫੇਰ ਤੇ ਇੰਨੇ ਦੀ ਹੈਗੀ ਜੀ। ਹਾਂਜੀ, ਹਾਂ
ਤੇ ਬਾਕੀ ਇਹ ਆ ਕਿ ਜਿਹੜੀਆਂ ਸੂਈਆਂ ਵਾ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਤੇ ਗੱਬਣ ਪਾਸ ਕਰਕੇ ਖੜੇ, ਤਸੱਲੀ ਕਰਕੇ ਖੜੇ।
ਚਵਾਈ ਕਰਕੇ ਖੜੇ ਇੱਥੇ ਗੱਬਣ, ਹਾਂ, ਆਪਣੀ ਤਸੱਲੀ ਕਰਕੇ ਖੜੇ ਜੀ, ਪਿੱਛੋਂ ਵੀ ਬੋਲੀ ਆਈਆਂ।
ਆਪਣੀ ਇੱਥੇ ਆਓ, ਤਸੱਲੀ ਕਰਕੇ ਖੜੋ ਤੇ ਗੱਬਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।